ਸ਼੍ਰੀ ਅਕਾਲ ਜੀ, ਆਪ ਸਭ ਦਾ ਸਵਾਗਤ ਹੈ ਮੇਰੇ ਚੈਨਲ MamasKitchen ਵਿੱਚ। ਅੱਜ ਬਣਾਉਣ ਲੱਗੇ ਹਾਂ ਦਲੀਏ ਦੀ ਖੀਰ। ਉਹਦੇ ਲਈ ਲਿਆ ਇੱਕ ਕੌਲੀ ਦਲੀਆ ਤੇ ਇਹਨੂੰ ਚਾਹ ਪੌਣੀ 'ਚ ਪਾ ਕੇ ਧੋ ਲਾਂਗੇ ਚੰਗੀ ਤਰ੍ਹਾਂ। ਦੋ ਤਿੰਨ ਵਾਰੀ ਧੋ ਲਓ ਜੇ। ਮੈਂ ਇਸ ਨੂੰ ਦੋ ਤਿੰਨ ਵਾਰੀ ਧੋ ਲਿਆ, ਜਿੰਨਾ ਟਾਈਮ ਪਾਣੀ ਸਾਫ਼ ਨਾ ਆਉਣ ਲੱਗ ਜੇ। ਹੁਣ ਆਪਾਂ ਲਵਾਂਗੇ ਕੜਾਹੀ। ਕੜਾਹੀ 'ਚ ਪਾਣੀ ਪਾ ਲਿਆ ਤੇ ਉਹਨੂੰ ਗਰਮ ਕਰਨਾ ਰੱਖਤਾ। ਲਵਾਂਗੇ ਡਰਾਈ ਫਰੂਟ। ਡਰਾਈ ਫਰੂਟ ਦੇ ਵਿੱਚ ਬਦਾਮ ਤੇ ਕਾਜੂ, ਇਹਨਾਂ ਨੂੰ ਬਰੀਕ ਕੱਟ ਲਾਂਗੇ। ਬਦਾਮ ਤੇ ਕਾਜੂ ਬਰੀਕ ਕੱਟ ਲਏ ਤੇ ਕੜਾਹੀ 'ਚ ਪਾਵਾਂਗੇ ਦਲੀਆ। ਪਾਣੀ ਗਰਮ ਹੋ ਗਿਆ ਸੀ। ਜੇਕਰ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਨੇ, ਲਾਈਕ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਖੀਰ ਬਣਾਉਣੀ ਜ਼ਰੂਰ ਤੇ ਮੈਨੂੰ ਕਮੈਂਟਾਂ 'ਚ ਦੱਸਣਾ ਕਿ ਇਹ ਖੀਰ ਤੁਹਾਨੂੰ ਕਿਵੇਂ ਲੱਗੀ। ਇਹ ਖੀਰ ਬਹੁਤ ਸਵਾਦ ਬਣਦੀ ਹੈ। ਮੈਂ ਜਦੋਂ ਵੀ ਇਹ ਖੀਰ ਨੂੰ ਘਰੇ ਬਣਾਉਂਦੀ ਹਾਂ ਤਾਂ ਮੇਰੇ ਇਹ ਖੀਰ ਘੱਟ ਪੈ ਜਾਂਦੀ ਹੈ, ਕਿਉਂਕਿ ਮੇਰੇ ਬੱਚਿਆਂ ਨੂੰ ਬਹੁਤ ਪਸੰਦ ਆਉਂਦੀ ਹੈ ਇਹ ਖੀਰ। ਲਓ ਜੀ, ਹੁਣ ਇਹਦਾ ਪਾਣੀ ਸਾਰਾ ਸੁੱਕ ਗਿਆ ਤੇ ਇਸ ਨੂੰ ਚੰਗੀ ਤਰ੍ਹਾਂ ਮਿਲਾਉਂਦੇ ਹੋਏ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ। ਲਓ ਜੀ, ਦੁੱਧ ਪਾ ਲਿਆ। ਦੁੱਧ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ ਤੇ ਦੁੱਧ ਪਾਉਣ ਤੋਂ ਬਾਅਦ ਇਹਨੂੰ ਮੀਡੀਅਮ ਫਲੇਮ 'ਤੇ ਪਕਾਉਣਾ, ਕਿਉਂਕਿ ਨਹੀਂ ਦੁੱਧ ਥੱਲੇ ਲੱਗ ਜਾਂਦਾ ਤੇ ਉਹ ਜਲ ਜਾਂਦਾ। ਇਸ ਤਰ੍ਹਾਂ ਆਪਾਂ ਇਹਨੂੰ ਮੀਡੀਅਮ ਫਲੇਮ 'ਤੇ ਪਕਾ ਲਾਂਗੇ ਹੌਲੀ ਹੌਲੀ ਕਰਕੇ। ਹੁਣ ਇਹਦੇ 'ਚ ਪਾਵਾਂਗੇ ਮਿਲਕ ਪਾਊਡਰ। ਮੈਂ ਦੋ ਚਮਚੇ ਮਿਲਕ ਪਾਊਡਰ ਪਾਇਆ, ਇਹਨੂੰ ਦੁੱਧ 'ਚ ਘੋਲ ਲਿਆ ਤੇ ਉਹ ਪਾ ਤਾ, ਕਿਉਂਕਿ ਮਿਲਕ ਪਾਊਡਰ ਪਾਉਣ ਨਾਲ ਇਹਦਾ ਸਵਾਦ ਹੋਰ ਵੀ ਜ਼ਿਆਦਾ ਵਧੀਆ ਆਉਂਦਾ। ਮਿਲਕ ਪਾਊਡਰ ਪਾਉਣ ਤੋਂ ਬਾਅਦ ਵੀ ਇਹਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ। ਹੁਣ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਨਮਕ, ਕਿਉਂਕਿ ਨਮਕ ਇਹਦੇ ਮਿੱਠੇ ਨੂੰ ਬੈਲੈਂਸ ਕਰ ਲੈਂਦਾ। ਤੇ ਇੱਕ ਕੌਲੀ ਆਪਾਂ ਦਲੀਆ ਲਿਆ ਸੀ ਤੇ ਇੱਕ ਕੌਲੀ ਹੀ ਪਾਵਾਂਗੇ ਖੰਡ। ਬਾਕੀ ਮਿੱਠਾ ਤੁਸੀਂ ਆਪਦੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਤੇ ਹੁਣ ਆਪਾਂ ਪਾਵਾਂਗੇ ਡਰਾਈ ਫਰੂਟ, ਜਿਹੜੇ ਬਰੀਕ ਕੱਟ ਕੇ ਰੱਖੇ ਹੋਏ ਸੀ। ਕੁਛ ਡਰਾਈ ਫਰੂਟ ਮੈਂ ਬਚਾ ਲਏ ਸੀ, ਉਹ ਐਂਡ 'ਤੇ ਪਾਵਾਂਗੇ। ਲਓ ਜੀ, ਹੁਣ ਆਪਣਾ ਦਲੀਆ ਹੋ ਗਿਆ ਤਿਆਰ ਖਾਣ ਵਾਸਤੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਮੇਰੀਆਂ ਵੀਡੀਓ ਨੂੰ ਵੇਖਣ ਲਈ ਤੇ ਸਾਡੀਆਂ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ।